ਗਰਾਊਂਡ ਦੀ ਸਾਫ਼ ਸਫਾਈ ਅਤੇ ਸਾਹਮਣੇ ਸ਼ਿਵਾਲਿਕ ਦੀਆਂ ਪਹਾੜੀਆਂ ਗਰਾਊਂਡ ਨੂੰ ਹੋਰ ਵੀ ਖੂਬਸੂਰਤ ਬਣਾਉਂਦੀਆਂ ਹਨ। ਸਨਾਤਨ ਧਰਮ ਮੰਦਿਰ, ਜੋ ਕਿ ਪਿੰਡ ਦਾ ਸਭ ਤੋਂ ਪੁਰਾਤਨ ਮੰਦਿਰ ਹੈ। ਗੁਰਦੁਆਰਾ ਸਾਹਿਬ ਨਾਲ ਹੀ 30 ਤੋਂ 32 ਖੂਹ ਹਨ। ਸ਼ਹੀਦ
ਨਮਸਕਾਰ ਦੋਸਤੋ, ਮੈਂ ਕੰਨੂ।
ਮੈਂ ਨੰਨੂ, ਸਵਾਗਤ ਹੈ ਤੁਹਾਡਾ ਨਵੇਂ ਪ੍ਰੋਗਰਾਮ ਪਿੰਡ ਦੀ ਸੈਰ।
ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਇੱਕ ਛੋਟੇ ਜਿਹੇ ਪਿੰਡ ਡੰਡੋਹ। ਪਿੰਡ ਡੰਡੋਹ ਜਨੌੜੀ ਤੋਂ ਤਕਰੀਬਨ 1 ਤੋਂ 1.5 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਪਿੰਡ ਵਿੱਚ ਦਾਖਲ ਹੋਣ ਲਈ ਸਭ ਤੋਂ ਪਹਿਲਾਂ ਕਾਰਗਿਲ ਸ਼ਹੀਦ ਕ੍ਰਿਸ਼ਨ ਮੋਹਨ ਜੀ ਦਾ ਯਾਦਗਾਰੀ ਗੇਟ ਬਣਿਆ ਹੋਇਆ ਹੈ। ਸੋ ਅਸੀਂ ਤੁਹਾਨੂੰ ਇਹਨਾਂ ਦੇ ਪਰਿਵਾਰ ਦੇ ਨਾਲ ਮਿਲਾਵਾਂਗੇ ਅਤੇ ਪਿੰਡ ਵਿੱਚ ਦਾਖਲ ਹੁੰਦਿਆਂ ਹੀ ਸਭ ਤੋਂ ਪਹਿਲਾਂ ਸਾਹਮਣੇ ਨਜ਼ਰ ਜਾਂਦੀ ਹੈ ਪਿੰਡ ਵਿੱਚ ਖੇਡ ਗਰਾਊਂਡ ਦੇ ਵਿੱਚ, ਜੋ ਕਿ ਸ਼ਹੀਦ ਕ੍ਰਿਸ਼ਨ ਮੋਹਨ ਜੀ ਦੇ ਨਾਮ ਤੇ ਬਣਿਆ ਹੋਇਆ ਹੈ। ਗਰਾਊਂਡ ਦੀ ਸਾਫ਼ ਸਫਾਈ ਅਤੇ ਸਾਹਮਣੇ ਸ਼ਿਵਾਲਿਕ ਦੀਆਂ ਪਹਾੜੀਆਂ ਗਰਾਊਂਡ ਨੂੰ ਹੋਰ ਵੀ ਖੂਬਸੂਰਤ ਬਣਾਉਂਦੀਆਂ ਹਨ। ਗਰਾਊਂਡ ਦੇ ਨਾਲ ਹੀ ਸੱਚ ਘਰ ਅਤੇ ਸ਼ਿਵਪੁਰੀ ਦਿਖਾਈ ਦਿੰਦੇ ਹਨ। ਆਓ ਅਸੀਂ ਚੱਲਦੇ ਹਾਂ ਹੁਣ ਪਿੰਡ ਦੇ ਅੰਦਰ ਵੱਲ। ਪਿੰਡ ਦੀਆਂ ਖੁੱਲੀਆਂ ਗਲੀਆਂ ਅਤੇ ਪਿੰਡ ਨੂੰ ਹੋਰ ਖੂਬਸੂਰਤ ਬਣਾਉਂਦੇ ਹਨ ਸਨਾਤਨ ਧਰਮ ਮੰਦਿਰ, ਜੋ ਕਿ ਪਿੰਡ ਦਾ ਸਭ ਤੋਂ ਪੁਰਾਤਨ ਮੰਦਿਰ ਹੈ। ਪਿੰਡ ਵਾਸੀ ਰਲ ਮਿਲ ਕੇ ਸਾਲਾਨਾ ਭੰਡਾਰਾ ਕਰਦੇ ਹਨ ਅਤੇ ਗੁਰਦੁਆਰਾ ਸਾਹਿਬ ਨਾਲ ਹੀ ਉੱਪਰਲੇ ਪਿੰਡ ਬਾਬਾ ਨਕੋਦਰ ਦਾਸ ਜੀ ਦਾ ਮੰਦਿਰ, ਬਾਬਾ ਫਲਾਈਆਂ ਵਾਲਾ ਜੀ, ਜੋ ਕਿ ਸੁੰਦਰ ਪਹਾੜੀਆਂ ਦੇ ਵਿੱਚ ਘਿਰਿਆ ਹੋਇਆ ਹੈ। ਪਿੰਡ ਨੂੰ ਹੋਰ ਖੂਬਸੂਰਤ ਕਰਦੀਆਂ ਗਲੀਆਂ ਅਤੇ ਪੁਰਾਣੀਆਂ ਇਮਾਰਤਾਂ। 1 ਲੱਖ ਦਾਤਾ ਪੀਰ ਜੀ ਦਾ ਦਰਬਾਰ, ਜਿੱਥੇ ਪੂਰੇ ਪਿੰਡ ਦਾ ਨਜ਼ਾਰਾ ਦੇਖਿਆ ਜਾ ਸਕਦਾ ਹੈ ਤੇ ਮਾਤਾ ਪ੍ਰਕੰਬਿਆ ਦੇਵੀ ਜੀ ਦਾ ਮੰਦਿਰ ਬਿਲਕੁਲ ਸੈਂਟਰ ਦੇ ਵਿੱਚ, ਬਾਬਾ ਸੇਚਾਨੋ ਦਰਬਾਰ, ਨਾਲ ਹੀ ਇੱਕ ਪੰਚਾਇਤ ਘਰ, ਆਂਗਣਵਾੜੀ ਸੈਂਟਰ। ਪਿੰਡ ਵਿੱਚ ਨਵਾਂ ਪੰਚਾਇਤ ਘਰ ਵੀ ਬਣ ਚੁੱਕਾ ਹੈ। ਪੁਰਾਣੇ ਪੰਚਾਇਤ ਘਰ ਨੂੰ ਇਤਿਹਾਸਕ ਇਮਾਰਤ ਵੱਲੋਂ ਸਾਂਭ ਸੰਭਾਲ ਲਈ ਰੱਖਿਆ ਗਿਆ ਹੈ। ਇਸ ਪਿੰਡ ਵਿੱਚ ਤਕਰੀਬਨ 30 ਤੋਂ 32 ਖੂਹ ਹਨ। ਸ਼ਹੀਦ ਕ੍ਰਿਸ਼ਨ ਮੋਹਨ ਪ੍ਰਾਇਮਰੀ ਸਕੂਲ ਅਤੇ ਹਾਈ ਸਕੂਲ, ਜਿੱਥੇ ਜਾ ਕੇ ਅਸੀਂ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਪਿੰਡ ਵਾਸੀ ਰਲ ਮਿਲ ਕੇ ਰਹਿੰਦੇ ਹਨ। ਹਰ ਸਾਲ ਬਾਬਾ ਬਾਲਕ ਨਾਥ ਜੀ ਦਿਓਟ ਸਿੱਧ ਹਿਮਾਚਲ ਲਈ ਸੰਗਤ ਪੈਦਲ ਚਾਲਾ ਲੈ ਕੇ ਜਾਂਦੀ ਹੈ। ਲੰਗਰ ਲਈ ਖਾਸ ਪ੍ਰਬੰਧ ਹੁੰਦਾ ਹੈ। ਪਿੰਡ ਵਿੱਚ ਪੰਜ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਹਨ। ਸੰਗਤਾਂ ਰਲ ਮਿਲ ਕੇ ਬਾਬਾ ਜੀ ਦਾ ਗੁਣਗਾਨ ਕਰਦੀਆਂ ਹਨ ਅਤੇ ਸਾਲਾਨਾ ਭੰਡਾਰੇ ਕਰਵਾਏ ਜਾਂਦੇ ਹਨ।
ਸੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਾਂਗੇ ਸ਼ਹੀਦ ਕ੍ਰਿਸ਼ਨ ਮੋਹਨ ਜੀ ਦੇ ਪਰਿਵਾਰ ਦੇ ਕੋਲ ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਸ਼ਹੀਦ ਕ੍ਰਿਸ਼ਨ ਮੋਹਨ ਜੀ ਦੇ ਜੀਵਨ ਬਾਰੇ ਅਤੇ ਉਹਨਾਂ ਦੀ ਸ਼ਹੀਦੀ।
ਦੋਸਤੋ, ਪਹੁੰਚ ਗਏ ਹਾਂ ਸ਼ਹੀਦ ਕ੍ਰਿਸ਼ਨ ਮੋਹਨ ਜੀ ਦੇ ਪਰਿਵਾਰ ਦੇ ਉਹਨਾਂ ਦੇ ਛੋਟੇ ਭਰਾ ਹਰਮੇਸ਼ ਸਿੰਘ ਜੀ ਕਾਲਾ, ਜੋ ਕਿ ਪਿੰਡ ਦੇ ਸਰਪੰਚ ਦੇ ਤੌਰ ਤੇ ਪਿੰਡ ਦੀ ਸੇਵਾ ਨਿਭਾ ਰਹੇ ਨੇ। ਸਵਾਗਤ ਹੈ ਸਰਪੰਚ ਸਾਹਿਬ ਤੁਹਾਡਾ ਪਿੰਡ ਦੀ ਸੈਰ।
ਨਮਸਕਾਰ ਸਰ ਜੀ।
ਨਮਸਕਾਰ ਜੀ। ਸਰਪੰਚ ਸਾਹਿਬ, ਸ਼ਹੀਦ ਕ੍ਰਿਸ਼ਨ ਮੋਹਨ ਜੀ ਪਿੰਡ ਦਾ ਪ੍ਰਮੁੱਖ ਜਿਹੜਾ ਆ ਗੇਟ ਉਹਨਾਂ ਦੇ ਨਾਮ ਤੇ ਬਣਿਆ ਹੋਇਆ ਆ, ਤੇ ਅਸੀਂ ਉਹਨਾਂ ਦੇ ਜੀਵਨ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ, ਉਹਨਾਂ ਦੇ ਬਚਪਨ ਅਤੇ ਸ਼ਹੀਦੀ ਦਾ ਜਿਹੜਾ ਆ ਕਿੱਸਾ ਜੋ ਅਸੀਂ ਪਿੰਡ ਦੇ ਵਿੱਚੋਂ ਸੁਣਿਆ, ਬਹੁਤ ਹੀ ਉਹਨਾਂ ਦੇ ਬਹਾਦਰੀ ਦੇ ਜੰਗ ਦੇ ਦੌਰਾਨ ਕਿੱਸੇ ਹੋਏ ਨੇ। ਜੇ ਤੁਸੀਂ ਸਾਡੇ ਨਾਲ 5 ਮਿੰਟ ਆਪਣੇ ਵਿਚਾਰ ਸਾਂਝਾ ਕਰੋ ਜੀ।
ਮੈਂ ਸਰ ਜੀ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਉਹ ਬ੍ਰਦਰ ਵੱਡੇ ਥੇ ਜੀ।
ਜੀ।
ਅਸੀਂ ਚਾਰ ਬ੍ਰਦਰ ਥੇ ਜੀ। ਹਾਂਜੀ। ਉਹ ਸਭ ਤੋਂ ਸਾਡੇ ਵੱਡੇ ਬ੍ਰਦਰ ਥੇ ਜੀ।
ਠੀਕ ਹੈ ਜੀ।
ਤੇ ਉਹਨਾਂ ਨੇ 85-86 ਵਿੱਚ ਆਪਣਾ ਬਚਪਨ ਪਿੰਡ 'ਚ 10ਵੀਂ ਮੈਟ੍ਰਿਕ ਦਾ ਸਕੂਲ ਸੀ ਇੱਥੇ ਜੀ, ਇੱਥੇ ਉਹਨਾਂ ਨੇ ਮੈਟ੍ਰਿਕ ਕੀਤੀ। ਉਸ ਤੋਂ ਬਾਅਦ ਜਿਹੜੇ ਐਗਜ਼ਾਮ ਹੁੰਦੇ ਸੀ, ਉਹ ਸਾਡੇ ਪਿੰਡ ਦੇ ਜਿਹੜੀ 10ਵੀਂ ਦੇ ਮਿਡਲ ਸਕੂਲ ਦੇ ਸੀ, ਉਹ ਜਨੋੜੀ ਜਾ ਕੇ ਹੁੰਦੇ ਸੀ।
ਠੀਕ ਹੈ।
ਉਹਨਾਂ ਨੇ ਜਿਹੜੇ 10ਵੀਂ ਕੀਤੀ ਆਪਣੀ ਜਨੋੜੀ ਸਕੂਲ ਜਾ ਕੇ, ਤੇ ਬਚਪਨ ਇੱਥੇ ਨਿਭਾਇਆ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਟ੍ਰਿਕ ਤੋਂ ਬਾਅਦ 3 ਸਾਲ ਦਾ ਡਿਪਲੋਮਾ ਹੁਸ਼ਿਆਰਪੁਰ ਜਾ ਕੇ ITI ਵਿੱਚ ਉਹਨਾਂ ਨੇ ਉੱਥੇ ਕੀਤਾ ਜੀ ਜਾ ਕੇ।
ਠੀਕ ਹੈ ਜੀ।
ਤੇ ਉਹਨਾਂ ਦਾ ਜੀਵਨ ਬਚਪਨ ਤਾਂ ਪਿੰਡ ਵਿੱਚ ਹੀ ਸਾਰਾ ਨਿਭਾਇਆ ਉਹਨਾਂ ਨੇ, ਬਹੁਤ ਵਧੀਆ ਜੀ।
ਉਹ ਤੁਹਾਡੇ ਤੋਂ ਕਿੰਨੇ ਸਾਲ ਵੱਡੇ ਸੀ?
ਸਾਤੋਂ 4-5 ਸਾਲ ਵੱਡੇ ਸੀ।
ਮਤਲਬ ਬਚਪਨ ਦੇ ਵਿੱਚ ਤੁਸੀਂ ਇਕੱਠੇ ਖੇਲਦੇ ਕੂਦਦੇ ਰਹੇ ਆ ਪਿੰਡ ਦੀਆਂ ਗਲੀਆਂ ਦੇ ਵਿੱਚ।
ਹਾਂ, ਬਚਪਨ ਜਿੰਨਾ ਵੀ ਹੈਗਾ ਸਾਡਾ ਬਚਪਨ ਤਾਂ ਪਹਿਲਾਂ ਪਿੰਡਾਂ 'ਚ ਆਮ ਜਿੱਦਾਂ ਪਬਲਿਕ ਇਕੱਠੀ ਹੋ ਕੇ ਘੁੰਮਦੀ ਸੀ, ਬੱਚਿਆਂ ਨੇ ਚੋਅ ਵਿੱਚ ਜਾ ਕੇ ਖੇਲਣਾ, ਰੇਤਾ 'ਚ ਕਬੱਡੀ ਖੇਲਣੀ ਚੋਅ 'ਚ ਜਾ ਕੇ।
ਹਾਂਜੀ।
ਤੇ ਹੁਣ ਤਾਂ ਉਹ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਨਹੀਂ ਗੀਆਂ ਜੀ।
ਨਹੀਂ।
ਨਾ ਹੀ ਕੋਈ ਇੱਦਾਂ ਦਾ ਭਾਈਚਾਰਾ ਰਿਹਾ ਜੀ ਕਿ ਜਿਹਦੇ ਨਾਲ ਉਹਦੇ ਮਜ਼ਬੂਤੀ ਆਵੇ।
ਪਰ ਫਿਰ ਵੀ ਅਸੀਂ ਸਰਪੰਚ ਸਾਹਿਬ ਦੇਖਿਆ ਆਪਣੇ ਇਸ ਡੰਡੋਹ ਪਿੰਡ ਦਾ ਮਾਹੌਲ ਜਿਹੜਾ ਆ ਬਾਕੀ ਪਿੰਡਾਂ ਨਾਲੋਂ ਸਾਨੂੰ ਸ਼ਾਂਤਮਈ ਅਤੇ ਭਾਈਚਾਰਕ ਲੱਗਿਆ।
ਭਾਈਚਾਰਕ ਸਾਡੇ ਪਿੰਡ ਦਾ ਮਾਹੌਲ ਤਾਂ ਬਹੁਤ ਵਧੀਆ ਹੈ। ਇੱਕ ਤਾਂ ਸਾਡਾ ਜਿਹੜਾ ਪਿੰਡ ਹੈ ਨਸ਼ੇ ਤੋਂ ਬਹੁਤ ਦੂਰ ਹੈ ਜੀ।
ਹਾਂਜੀ, ਨਸ਼ਾ ਬਿਲਕੁਲ ਜਿਹੜਾ ਆ ਰਹਿਤ ਹੈ ਪਿੰਡ ਦੇ ਵਿੱਚ।
ਹਾਂ, ਇੱਥੇ ਨਸ਼ੇ ਦੇ ਕੋਈ ਵੀ ਸਾਡੇ ਪਿੰਡ ਦਾ ਇੱਦਾਂ ਦਾ ਬੱਚਾ ਨਹੀਂ ਗਾ ਜਿਹੜਾ ਨਸ਼ੇ ਦਾ ਆਦੀ ਹੈ ਜਾਂ ਕੋਈ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਦਾ ਹੋਵੇ।
ਜੀ।
ਦੇਖੋ, ਉਹਨਾਂ ਜਦੋਂ ITI ਕੀਤੀ, ITI ਤੋਂ ਬਾਅਦ ਜੀ ਉਹ ਫੌਜ 'ਚ ਭਰਤੀ ਹੋ ਗਏ।
ਜੀ।
ਭਰਤੀ ਹੋਣ ਤੋਂ ਬਾਅਦ ਉਹ ਹਰੇਕ ਸਟੇਟ 'ਚ ਪੁੱਜੇ ਜੀ। ਜਦੋਂ 1999 ਚ ਕਾਰਗਿਲ ਦੀ ਲੜਾਈ ਸ਼ੁਰੂ ਹੋਈ ਹੈ ਜੀ, ਉਸ ਵੇਲੇ ਉਹਨਾਂ ਦੀ ਡਿਊਟੀ ਸੀ ਜੱਬਲਪੁਰ।
ਠੀਕ ਹੈ ਜੀ।
ਜੱਬਲਪੁਰ ਡਿਊਟੀ ਸੀ। ਜੱਬਲਪੁਰ ਤੋਂ ਉਹਨਾਂ ਦੀ ਜਿਹੜੀ ਪਲਟਨ ਸੀ, ਰਾਤੋਂ ਰਾਤ ਉਹਨਾਂ ਨੇ ਸ਼੍ਰੀਨਗਰ ਪਹੁੰਚਾਈ। ਸ਼੍ਰੀਨਗਰ ਤੋਂ ਬਾਅਦ ਉਹਨਾਂ ਨੂੰ ਦੂਜੇ ਦਿਨ ਉਹਨਾਂ ਨੇ ਉੱਪਰ ਕਾਰਗਿਲ ਦੀਆਂ ਚੋਟੀਆਂ ਵਾਲੀ ਸਾਈਡ ਨੂੰ ਉਹਨਾਂ ਨੇ ਭੇਜਣਾ ਸ਼ੁਰੂ ਕਰਤਾ ਜਿੰਨੇ ਯੂਨਿਟ ਤੇ ਜੀ।
ਠੀਕ ਹੈ।
ਉਹਨਾਂ ਦੇ ਨਾਲ ਕੈਪਟਨ ਬੱਤਰਾ ਥੇ ਜੀ ਹਿਮਾਚਲ ਦੇ ਜੀ, ਤੇ ਕੈਪਟਨ ਬੱਤਰਾ ਹੋਣੀ ਤੇ ਸਾਡੇ ਭਾਈ ਸਾਹਿਬ ਹੋਣੀ 6 ਜੁਲਾਈ 1999 ਨੂੰ ਕਾਰਗਿਲ ਦੀ ਜੰਗ ਵਿੱਚ ਸ਼ਹੀਦ ਹੋ ਗਏ ਉੱਥੇ ਜੀ।
6 ਜੁਲਾਈ 1999।
99 ਨੂੰ।
ਠੀਕ ਹੈ ਜੀ।
1999 ਨੂੰ ਉਹਨਾਂ ਦੀ ਸ਼ਹੀਦੀ ਪਾਈ ਗਈ ਜੀ ਉੱਥੇ ਜੀ। ਤੇ ਉੱਥੋਂ ਫਿਰ ਸਾਨੂੰ ਮੈਸੇਜ ਆਇਆ ਜੀ। ਫੋਨ ਤਾਂ ਉਸ ਵੇਲੇ ਹੁੰਦੇ ਹੀ ਨਹੀਂ ਸੀ ਜੀ।
ਹਾਂਜੀ।
ਕੋਈ ਲੈਂਡਲਾਈਨ ਫੋਨ ਹੁੰਦੇ ਸੀ ਜੀ ਪਿੰਡਾਂ 'ਚ ਕਿਤੇ ਕਿਤੇ ਜੀ।
ਜੀ ਜੀ।
ਤੇ ਉਹਦੇ ਪਰ ਸਾਨੂੰ ਜਿਹੜੇ ਮੈਸੇਜ ਆਉਂਦਾ ਹੈ ਤੇ ਫਿਰ ਸਾਨੂੰ ਪਤਾ ਲੱਗਦਾ ਕਿ ਉਹ ਦੇਸ਼ ਦੀ ਖਾਤਰ ਆਪਣੀ ਸ਼ਹੀਦੀ ਦੇ ਗਏ ਜੀ।
ਠੀਕ ਹੈ।
ਤੇ ਉਹਨਾਂ ਦੇ ਨਾਂ ਦਾ ਫਿਰ ਅਸੀਂ ਪਿੰਡ ਦੇ ਵਿੱਚ ਗੇਟ ਬਣਾਇਆ ਜੀ।
ਹਾਂਜੀ।
ਤੇ ਗੇਟ ਬਣਾ ਕੇ ਉਹਨਾਂ ਦੀ ਯਾਦਦਾਸ਼ਤ ਰਹੂਗੀ, ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਸਾਡੇ ਪਿੰਡ ਦੀ ਜੀ, ਉਹਨਾਂ ਨੂੰ ਇਹ ਚੇਤਾ ਰਹੂਗਾ, ਲੈ ਵੀ ਸਾਡੇ ਪਿੰਡ ਦਾ ਵੀ ਕੋਈ ਸ਼ਹੀਦੀ ਦਿੱਤੀ ਸੀ ਬੰਦੇ ਨੇ।
ਹਾਂਜੀ। ਹਾਂਜੀ, ਇੱਕ ਬਹੁਤ ਵੱਡਾ ਬਲੀਦਾਨ ਜਿਹੜਾ ਆ ਦੇਸ਼ ਤੇ ਉੱਤੋਂ ਫੌਜੀ ਵੀਰਾਂ ਦਾ ਹੈ, ਖਾਸ ਕਰਕੇ ਜਿੱਦਾਂ ਕਾਰਗਿਲ ਦੇ ਯੁੱਧ ਦੇ ਵਿੱਚ ਬਹੁਤ ਆਪਣੇ ਜਵਾਨਾਂ ਦਾ ਜਿਹੜਾ ਆ ਆਪਣਾ ਯੋਗਦਾਨ ਰਿਹਾ ਆ। ਸੋ ਕੰਢੀ ਏਰੀਏ ਦੇ ਵਿੱਚੋਂ ਅਤੇ ਪਿੰਡ ਡੰਡੋਹ ਦੇ ਵਿੱਚੋਂ ਤੁਹਾਡੇ ਭਰਾ ਹੋਣਾਂ ਦਾ ਜਿੱਦਾਂ ਅਸੀਂ ਕਹਿ ਦਈਏ ਬਹੁਤ ਵੱਡਾ ਯੋਗਦਾਨ ਰਿਹਾ ਕਾਰਗਿਲ ਯੁੱਧ ਦੇ ਵਿੱਚ।
ਦੇਖੋ ਜੀ, ਉਹਨਾਂ ਨੇ ਤਾਂ ਆਪਣਾ ਇੱਕ ਫਰਜ਼ ਨਿਭਾਤਾ ਕਿ ਮੈਂ ਦੇਸ਼ ਦਾ ਜਵਾਨ ਹੈ, ਕਿ ਮੇਰਾ ਇਹ ਫਰਜ਼ ਬਣਦਾ ਕਿ ਮੈਂ ਆਪਣੇ ਦੇਸ਼ ਦੀ ਖਾਤਰ ਆਪਣੀ ਜਾਨ ਦੇਣੀ ਹੈ।
ਹਾਂਜੀ। ਜੀ।
ਤੇ ਆਪਣੀ ਸ਼ਹਾਦਤ ਦੇ ਗਏ ਜੀ। ਔਰ ਸਾਡੇ ਕੰਢੀ ਦੇ ਵਿੱਚ ਹੋਰ ਵੀ ਹੈਗੇ ਆ, ਇੱਧਰ ਕੋਈ ਬਰੂਈ ਵੀ ਥੇ ਜੀ, ਉਹ ਵੀ ਸ਼ਹੀਦੀ ਪਾ ਗਏ ਜੀ।
ਹਾਂਜੀ।
ਉਹਨਾਂ ਦੇ ਨਾਲ ਯੂਨਿਟ ਦੇ ਦੋ ਚਾਰ ਬੰਦੇ ਹੋਰ ਵੀ ਥੇ ਸਾਡੇ ਕੰਢੀ ਦੇ ਜੀ, ਕਿ ਜਿੰਨੀ ਸ਼ਹੀਦੀ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਵਾਨਾਂ ਨੇ ਪਾਈ ਹੈ, ਤੇ ਇਦਾਂ ਦਾ ਕੋਈ ਹੋਰ ਜ਼ਿਲ੍ਹਾ ਨਹੀਂ ਹੈ ਕਿ ਜਿੱਥੋਂ ਜ਼ਿਆਦਾ ਜ਼ਿਆਦਾ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਬੰਦੇ ਕਾਰਗਿਲ 'ਚ ਸ਼ਹੀਦ ਹੋਏ ਸੀ।
ਠੀਕ ਹੈ ਜੀ। ਸੋ ਦੋਸਤੋ, ਇਹ ਸੀ ਰਮੇਸ਼ ਸਿੰਘ ਕਾਲਾ, ਪਿੰਡ ਡੰਡੋਹ ਦੇ ਸਰਪੰਚ ਅਤੇ ਸ਼ਹੀਦ ਕ੍ਰਿਸ਼ਨ ਮੋਹਨ ਉਹਨਾਂ ਦੇ ਛੋਟੇ ਭਰਾ। ਸੋ ਇਜਾਜ਼ਤ ਦਿਓ, ਮਿਲਾਂਗੇ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਪਿੰਡ ਦੇ ਦੌਰਾਨ।